ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਸੇਲਵਰਾ ਡਾਕਟਰ ਜਗਮੀਤ ਦੇ ਘਰੋਂ, ਇੱਕ ਆਪਾਂ ਤੁਹਾਨੂੰ ਤਾਜੀ ਸੂਈ ਮੱਝ ਦਿਖਾ ਰਹੇ ਆ। ਪੂਰੀ ਜਾਣਕਾਰੀ ਬਾਈ ਤੋਂ ਹੀ ਲਵਾਂਗੇ ਵੀ ਕਦੋਂ ਕਿਹ ਸੂਈ ਹੈ ਤੇ ਕੀ ਬਾਈ ਨੇ ਇਹਨੇ ਰੇਟ ਕੀਤਾ। ਥਣਾਂ ਦੀ ਪੂਰੀ ਮਿੱਤਰੋ ਸਾਫ਼ ਹੈ, ਕੱਲਾ ਕੱਲਾ ਥਣ ਹੈ। ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ ਤੇ ਜਾਣਕਾਰੀ ਆਪਾਂ ਬਾਈ ਤੋਂ ਹੀ ਲੈਂਦੇ ਆ ਬਾਈ ਨੇ ਰੇਟ ਕੀ ਕਰਿਆ। ਹਾਂਜੀ ਬਾਈ ਜੀ, ਕੀ ਹਾਲ ਅੱਜ?
ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਸਿੱਤਾ?
ਹਾਂਜੀ, ਵਧੀਆ ਜੀ।
ਹੋਰ ਠੀਕ ਹੈ ਪਰਿਵਾਰ?
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਸੂਆ ਮੱਝ ਦਾ ਕਿਹੜਾ ਜੀ?
ਤੀਜਾ ਸੂਆ ਜੀ।
ਤੀਜਾ ਸੂਆ ਸੂਈ ਹੈ।
ਹਾਂਜੀ।
ਕਦੋਂ ਕਦੀ ਸੂਈ ਵੀ ਹੈ?
ਇਹ 1 ਤਰੀਕ ਦੀ ਸੂਈ ਵੀ ਹੈ ਜੀ।
1 ਤਰੀਕ ਦੀ।
ਹਾਂਜੀ।
ਮੰਗਰ ਬੱਚਾ?
ਕੱਟਾ ਜੀ।
ਮੰਗਰ ਕੱਟਾ, ਠੀਕ ਹੈ। ਤੇ ਕਿੰਨਾ ਕੁ ਦੁੱਧ ਦਿੱਤਾ ਵਾ ਪਿਛਲੇ ਸੂਏ?
ਪਿਛਲੇ ਸੂਏ 13 ਲੀਟਰ ਕਹਿੰਦੇ ਜੀ।
ਲਿਆਂਦੀ ਵੀ ਹੈ?
ਹਾਂਜੀ।
ਓਕੇ, ਤੋਰੋ ਜੀ ਇੱਕ ਵਾਰੀ। ਤੀਜੇ ਸੂਏ ਮਿੱਤਰੋ ਸੂਈ ਆ, ਮਗਰ ਕੱਟਾ, 1 ਤਰੀਕ ਦੀ ਸੂਈ ਵੀ ਆ, ਅੱਜ 3 ਤਰੀਕ ਹੋ ਗਈ ਆ। ਸਿੱਧੀ ਤੋਰ ਦੇ, ਸਿੱਧੀ ਤੁਰਦੀ ਦਾ ਤੁਸੀਂ ਲੇਵਾ ਦੇਖ ਸਕਦੇ ਹੋ, ਬਹੁਤ ਸੋਹਣਾ। ਕੱਦ ਕਾਠ ਵੀ ਠੀਕ ਹੈ, ਕੋਈ ਛੋਟਾ ਨਹੀਂ, ਤੇ ਸਿੰਗਾਂ ਦੀ ਵੀ ਬਣਤਰ ਮਿੱਤਰੋ ਸੋਹਣੀ ਹੈ। ਬੰਦ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਪਸੰਦ ਆਉਂਦੀ ਆ ਤਾਂ ਤੁਸੀਂ ਕਰ ਸਕਦੇ ਹੋ ਬਾਈ ਨਾਲ ਸੰਪਰਕ। ਫਿਰ ਆਪਾਂ ਕਹਿੰਦੇ ਮਗਰ ਕੱਟਾ ਤੇ 1 ਤਰੀਕ ਦੀ ਸੂਈ ਆ, ਅੱਜ 3 ਤਰੀਕ ਹੈ। ਪਿੰਡ ਹੈਗਾ ਜੀ ਸੇਲਵਰਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਤੇ ਰੇਟ ਕੀ ਕਰਤਾ ਜੀ ਆਪਾਂ ਫਿਰ?
ਰੇਟ 1.20 ਕਰਤਾ ਜੀ।
ਮਾਨਤਾਨ ਤੇ ਫੋਨ ਨੰਬਰ ਦੱਸ ਦਿਓ ਜੀ।
ਹੋ ਜਾਊਗਾ ਜੀ ਮਾਨ। 978110 ਜੀ।
97810।
82619।
82619। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਪਸੰਦ ਆਉਂਦੀ ਆ ਤਾਂ ਕਰੋ ਬਾਈ ਦੇ ਨਾਲ ਸੰਪਰਕ। ਤੇ ਪਿੰਡ ਹੈਗਾ ਜੀ ਸੇਲਵਰਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਸੋ ਸਾਰੇ ਵੀਰਾਂ ਦਾ ਧੰਨਵਾਦ, ਮਿਹਰਬਾਨੀ।